ਇੱਥੇ ਆਪਾਂ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਐਡਮਿੰਟਨ 'ਚ ਰੋਜ਼ ਹੀ ਆਪਣਾ ਆਉਣਾ ਜਾਣਾ ਰਹਿੰਦਾ ਸੀ। ਰੋਜ਼ ਹੀ ਸਵੇਰੇ ਆਪਾਂ 10-11 ਵਜੇ ਆ ਜਾਂਦੇ ਸੀ ਅਤੇ ਸ਼ਾਮੀ ਹੀ ਘਰੇ ਵਾਪਸ ਜਾਂਦੇ ਸੀ, ਕਿਉਂਕਿ ਘਰੇ ਕੋਈ ਹੁੰਦਾ ਨਹੀਂ ਜਦੋਂ, ਤਾਂ ਫਿਰ ਘਰੇ ਜਾਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਇੱਥੇ ਆਪਣਾ ਕਾਫੀ ਪੰਜਾਬੀ ਲੋਕ ਡੇਲੀ ਆਉਂਦੇ ਆ, ਉਹਨਾਂ ਦੇ ਨਾਲ ਵਿੱਚ ਆਪਣਾ ਦਿਲ ਲੱਗ ਜਾਂਦਾ। ਅਤੇ ਜੇ ਇੱਥੇ ਗੁਰਦੁਆਰਾ ਸਾਹਿਬ ਨਾ ਹੋਣ ਤਾਂ ਬਹੁਤ ਹੀ ਲੋਕਾਂ ਦਾ ਜਿਹੜਾ ਹੈਗਾ ਬੁਰਾ ਹਾਲ ਹੋ ਜਾਵੇ, ਕਿਉਂਕਿ ਗੁਰਦੁਆਰਾ ਸਾਹਿਬ ਦੀ ਬਹੁਤ ਵੱਡੀ ਸਪੋਰਟ ਹੈ ਇੱਥੇ ਸਟੂਡੈਂਟ ਨੂੰ ਵੀ। ਸਟੂਡੈਂਟ ਵੀ ਜਿਵੇਂ ਕਿ ਬਹੁਤ ਸਾਰੇ ਸਟੂਡੈਂਟ ਇਹੋ ਜਿਹੇ ਨੇ ਕਿ ਜਿਹੜੇ ਕਿ ਸਿਰਫ ਇੱਥੋਂ ਹੀ ਰੋਟੀ ਖਾ ਕੇ ਜਾਂਦੇ ਆ ਅਤੇ ਸ਼ਾਮ ਦੀ ਵੀ ਕਾਲਜ ਤੋਂ ਆ ਕੇ ਰੋਟੀ ਇੱਥੇ ਹੀ ਖਾ ਜਾਂਦੇ ਨੇ, ਕੋਈ ਵੀ ਉਹਨਾਂ ਨੂੰ ਰੋਕ ਟੋਕ ਨਹੀਂ ਹੈਗੀ। ਤਾਂ ਫਿਰ ਉਹਨਾਂ ਨੂੰ ਬੱਚਿਆਂ ਨੂੰ ਘਰੇ ਆਪਣੀ ਇਕੱਲਿਆਂ ਇਕੱਲਿਆਂ ਨੂੰ ਰੋਟੀ ਬਣਾਉਣ ਦੀ ਵੀ ਕੋਈ ਟੈਨਸ਼ਨ ਨਹੀਂ ਰਹਿੰਦੀ। ਉਹ ਆਪਦੀ ਰੋਟੀ ਵਗੈਰਾ ਸੁਬਾਹ ਸ਼ਾਮ ਇੱਥੋਂ ਖਾ ਜਾਂਦੇ ਆ, ਜੇ ਫਰੀ ਹੋਣ ਤਾਂ ਘੰਟਾ 2 ਘੰਟੇ ਸੇਵਾ ਕਰ ਜਾਂਦੇ ਨੇ ਅਤੇ ਚਲੋ ਵਿਚਾਰਿਆਂ ਦਾ ਟਾਈਮ ਪਾਸ ਹੋ ਜਾਂਦਾ। ਘਰਦਿਆਂ ਨੇ ਤਾਂ ਐਵੇਂ ਕਹਿ ਕੇ ਭੇਜਿਆ ਹੁੰਦਾ ਕਿ ਚਲੋ ਕੈਨੇਡਾ ਚੱਲੇ ਹੋ ਤੁਸੀਂ, ਇੱਕ ਵਾਰੀ ਲਾ ਤੇ ਤੁਹਾਡੇ 'ਤੇ ਪੈਸੇ ਅਤੇ ਹੁਣ ਅੱਗੇ ਤੁਸੀਂ ਆਪਦੀਆਂ ਫੀਸਾਂ ਕੱਢ ਲਿਓ।